ਲੋਕ ਇਨਸਾਫ਼ ਮੰਚ ਵੱਲੋਂ 7 ਜੁਲਾਈ ਦੇ ਧਰਨੇ ਦੀ ਤਿਆਰੀ ਸਬੰਧੀ ਪਿੰਡ ਰਾਮਗੜ ਵਿਖੇ ਵਿਸ਼ਾਲ ਮੀਟਿੰਗ। ਡੇਰਾ ਮਈਆ ਭਗਵਾਨ ਦੇ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਲਈ ਹੋਵੇਗਾ ਆਰ ਪਾਰ ਦਾ ਸੰਘਰਸ਼: ਜਰਨੈਲ ਫਿਲੌਰ। ਲੋਕ ਇਨਸਾਫ਼ ਮੰਚ ਵੱਲੋਂ ਡੇਰਾ ਮਈਆ ਭਗਵਾਨ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਦੇ ਹੱਲ ਲਈ 7 ਜੁਲਾਈ ਨੂੰ BDPO ਦਫ਼ਤਰ ਫਿਲੌਰ ਸਾਹਮਣੇ ਪੱਕਾ ਧਰਨਾ ਲਗਾਇਆ ਜਾ ਰਿਹਾ ਹੈ, ਜਿਸ ਦੀ ਤਿਆਰੀ ਲਈ ਪਿੰਡ ਪਿੰਡ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਇਸ ਸੰਬੰਧੀ ਪਿੰਡ ਰਾਮਗੜ ਵਿਖੇ ਵਿਸ਼ਾਲ ਮੀਟਿੰਗ ਕੀਤੀ ਗਈ, ਜਿਸ ਦੀ ਪ੍ਰਧਾਨਗੀ ਜਰਨੈਲ ਫਿਲੌਰ ਨੇ ਕੀਤੀ। ਇਸ ਮੌਕੇ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਜਰਨੈਲ ਫਿਲੌਰ, ਮੁੱਖ ਬੁਲਾਰੇ ਐਡਵੋਕੇਟ ਸੰਜੀਵ ਕੁਮਾਰ ਭੋਰਾ, ਸਕੱਤਰ ਪੁਰਸ਼ੋਤਮ ਫਿਲੌਰ, ਮੀਤ ਪ੍ਰਧਾਨ ਮਾਸਟਰ ਹੰਸਰਾਜ, ਡਾਕਟਰ ਅਸ਼ੋਕ ਕੁਮਾਰ, ਡਾਕਟਰ ਸੰਦੀਪ ਕੁਮਾਰ, ਸਰਬਜੀਤ ਸਾਬੀ, ਸਰੂਪ ਕਲੇਰ ਅਤੇ ਇਹਨਾਂ ਨੇ ਆਪਣੇ ਸੰਬੋਧਨ ਵਿੱਚ ਆਖਿਆ ਕਿ ਆਜ਼ਾਦੀ ਦੇ 7 ਦਹਾਕੇ ਬੀਤ ਜਾਣ ਤੋਂ ਬਾਅਦ ਵੀ ਪਿੰਡਾਂ ਤੇ ਸ਼ਹਿਰਾਂ ਵਿੱਚ ਬਰਾਬਰ ਵਿਕਾਸ ਨਹੀਂ ਹੋਇਆ ਅਤੇ ਨਾ ਹੀ ਹਾਲੇ ਤੱਕ ਪਿੰਡਾਂ ਤੇ ਸ਼ਹਿਰਾਂ ਦੇ ਗੰਦੇ ਪਾਣੀ ਦੀ ਨਿਕਾਸੀ ਦਾ ਕੋਈ ਢੁਕਵਾਂ ਹੱਲ ਹੋ ਸਕਿਆ ਹੈ। ਆਗੂਆਂ ਨੇ ਕਿਹਾ ਕਿ 7 ਜੁਲਾਈ ਨੂੰ ਡੇਰਾ ਮਈਆ ਭਗਵਾਨ ਫਿਲੌਰ ਦੇ ਗੇਟ ਸਾਹਮਣੇ ਪੈਂਦੇ ਗੰਦੇ ਪਾਣੀ ਦੀ ਨਿਕਾਸੀ ਲਈ ਪੱਕਾ ਧਰਨਾ ਲਗਾਇਆ ਜਾ ਰਿਹਾ ਹੈ। ਇਸ ਮੌਕੇ ਪਿੰਡ ਪਿੰਡ ਨਿਵਾਸੀਆਂ ਵੱਲੋਂ ਸੰਘਰਸ਼ ਵਿੱਚ ਪੁੱਜਣ ਦਾ ਐਲਾਨ ਕੀਤਾ ਗਿਆ ਅਤੇ ਲੋਕ ਇਨਸਾਫ਼ ਮੰਚ ਦਾ ਪਿੰਡ ਵਿੱਚ ਯੂਨਿਟ ਬਣਾਉਣ ਦਾ ਫੈਸਲਾ ਕੀਤਾ ਗਿਆ। ਇਸ ਮੌਕੇ ਮੀਟਿੰਗ ਵਿੱਚ ਸੰਦੀਪ ਕੁਮਾਰੀ ਸਰਪੰਚ, ਰੇਖਾ ਰਾਣੀ, ਗੁਰਦੀਪ ਕੁਮਾਰ, ਅਸ਼ੋਕ ਕੁਮਾਰ, ਸੂਰਜ ਪ੍ਰਕਾਸ਼, ਗੁਰਮੇਜ ਕੌਰ, ਜਸਪਾਲ ਲੰਬੜਦਾਰ, ਕਮਲ ਕਿਸ਼ੋਰ, ਜਗਜੀਵਨ ਰਾਮ, ਮਨਜੀਤ ਕੁਮਾਰ, ਤਰਸੇਮ ਨਾਥ, ਪਵਨ ਕੁਮਾਰ, ਬਲਦੇਵ ਰਾਜ ਆਦਿ ਹਾਜ਼ਰ ਸਨ।
ਇਸ ਕਰਕੇ ਇੱਥੇ ਅਸੀਂ ਆਏ ਹਾਂ ਤੁਹਾਡੇ ਕੋਲ ਲੋਕ ਇਨਸਾਫ਼ ਮੰਚ ਵੱਲੋਂ, ਕਿਸੇ ਪਾਰਟੀ ਵੱਲੋਂ ਨਹੀਂ ਆਏ, ਕਿਸੇ ਰਾਜਨੀਤਿਕ ਧਿਰ ਵੱਲੋਂ ਨਹੀਂ ਆਏ। ਅਸੀਂ ਤਾਂ ਸਿਰਫ ਇੱਕ ਆਮ ਲੋਕ ਬਣ ਕੇ ਚੌਂਕੀਦਾਰਾ ਕਰ ਰਹੇ, ਪਿੰਡਾਂ ਦੇ ਵਿੱਚ ਜਾ ਰਹੇ ਹਾਂ ਵੀ ਆਓ ਲੋਕੋ ਇਕੱਠੇ ਹੋਈਏ, ਸਾਡੇ ਮਸਲੇ ਬਹੁਤ ਆ। ਸਾਡੇ ਫਾਟਕਾਂ ਦਾ ਮਸਲਾ ਫਿਲੌਰ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਹੱਲ ਨਹੀਂ ਹੋ ਰਿਹਾ। ਸਾਡੇ ਪਾਣੀ ਦਾ ਮਸਲਾ ਆ ਕਾਫੀ ਚਿਰ ਤੋਂ, ਜਿਹੜਾ ਰਾਮਗੜ੍ਹ ਦਾ ਪਾਣੀ ਆ, ਉਹਦਾ ਹੀ ਨਹੀਂ ਮਸਲਾ ਹੱਲ ਹੋ ਰਿਹਾ। ਕਈ ਸਾਲ ਹੋ ਗਏ, ਪਾਣੀ ਜਿਹੜਾ ਇੱਥੇ ਨਾਲ ਨਾਲ ਜਾ ਕੇ ਮਈਆ ਦਰਬਾਰ ਦੇ ਸਾਹਮਣੇ ਖੜਦਾ, ਉੱਥੇ ਲਗਭਗ ਲੰਘ ਨਹੀਂ ਹੁੰਦਾ, ਇੰਨਾ ਮੁਸ਼ਕ ਆਉਂਦਾ ਆ। ਉੱਥੇ ਸਾਡੇ ਬੱਚੇ ਜਿਹੜੇ ਪੜ੍ਹਨ ਜਾਂਦੇ ਆ, ਵੈਨਾਂ ਲੰਘਦੀਆਂ, ਆਮ ਲੋਕ ਲੰਘਦੇ ਆ, ਪਰ ਧਰਨਾ ਲਾਉਣ ਦੇ ਬਾਵਜੂਦ ਵੀ ਉਹ ਹੱਲ ਨਹੀਂ ਹੋਇਆ। ਅਸੀਂ ਤੁਹਾਡੇ ਨਗਰ ਦੇ ਵਿੱਚ ਤਾਂ ਜਾ ਆਏ ਆ, ਪਿੰਡਾਂ ਦੇ ਵਿੱਚ ਜਾ ਰਹੇ ਆ, ਪਿੰਡਾਂ ਦੇ ਵਿੱਚ ਹੋਕਾ ਦੇ ਰਹੇ ਆ ਵੀ ਮਸਲੇ ਹੱਲ ਕਰਾਉਣ ਲਈ ਸਾਨੂੰ ਇਕੱਠੇ ਹੋਣਾ ਪੈਣਾ, ਸਾਡੀ ਹੋਰ ਨਹੀਂ ਕਿਸੇ ਨੇ ਬਾਂਹ ਫੜਨੀ। ਇੱਕ ਆ ਬੜੇ ਦੁੱਖ ਦੀ ਗੱਲ ਆ, ਪਿਛਲੇ ਸਮੇਂ 4-5 ਦਿਨ ਹੋ ਗਏ, ਆ ਨਵਾਂ ਸ਼ਹਿਰ ਰੋਡ ਦੇ ਉੱਤੇ ਐਕਸੀਡੈਂਟ ਬਹੁਤ ਭਾਰਾ ਹੋਇਆ, ਜਿਹਦੇ ਵਿੱਚ ਚਾਰ ਬੀਬੀਆਂ ਮੌਤ।
ਤੇ ਸਰਬਜੀਤ ਜੀ ਸਾਬਕਾ ਸਰਪੰਚ ਸਾਹਿਬ ਤੇ ਵਿਸ਼ੇਸ਼ ਰੂਪ ਦੇ ਵਿੱਚ ਲੋਕ ਇਨਸਾਫ਼ ਮੰਚ ਦੇ ਪ੍ਰਧਾਨ ਸਾਹਿਬ ਜਰਨੈਲ ਫਿਲੌਰ ਜੀ, ਸਾਡੇ ਮਾਸਟਰ ਹੰਸਰਾਜ ਜੀ, ਡਾਕਟਰ ਅਸ਼ੋਕ ਜੀ, ਪੁਰਸ਼ੋਤਮ ਕਟਪਾਲੋ ਜੀ, ਹੋਰ ਦਰਜਾ ਬਦਰਜਾ ਜਿੰਨੇ ਵੀ ਜ਼ਿੰਮੇਵਾਰ ਸਾਥੀ, ਸਨਮਾਨਯੋਗ ਸ਼ਖਸੀਅਤਾਂ ਇਸ ਪਿੰਡ ਦੀਆਂ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ ਆਖਦਾ ਹਾਂ। ਵੈਸੇ ਤਾਂ ਸਾਰੀਆਂ ਗੱਲਾਂ ਕਹਿ ਦਿੱਤੀਆਂ ਆ, ਤੁਹਾਨੂੰ ਦੱਸ ਵੀ ਦਿੱਤਾ, ਮੈਸੇਜ ਵੀ ਦੇ ਦਿੱਤਾ, ਬਟ ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਕਹਿੰਦੇ ਦੋ ਸ਼ਬਦ ਜ਼ਰੂਰ ਬੋਲੋ। ਸੋ ਮੈਂ ਇੰਨੀ ਅਪੀਲ ਕਰਾਂਗਾ ਕਿ ਜਿਹੜਾ 7 ਤਰੀਕ ਦਾ ਆਪਾਂ ਧਰਨਾ ਪ੍ਰਦਰਸ਼ਨ ਰੱਖਿਆ, ਆਪਾਂ ਪ੍ਰਸ਼ਾਸਨ ਨੂੰ 7 ਤਰੀਕ ਤੱਕ ਦਾ ਟਾਈਮ ਦਿੱਤਾ ਆ ਕਿ 7 ਤਰੀਕ ਤੱਕ ਪਾਣੀ ਦਾ ਮਸਲਾ ਪ੍ਰਸ਼ਾਸਨ ਆਪਣੇ ਪੱਧਰ ਤੇ ਹੱਲ ਕਰੇ, ਤੇ ਜੇਕਰ ਉਹ 7 ਤਰੀਕ ਤੱਕ ਨਹੀਂ ਹੱਲ ਕੋਈ ਕਰਦੇ, ਫਿਰ ਆਪਾਂ ਸ਼ਾਂਤਮਈ ਢੰਗ ਦੇ ਨਾਲ ਧਰਨਾ ਪ੍ਰਦਰਸ਼ਨ ਕਰਨਾ ਹੈ। ਤੇ ਜਿਹੜੇ ਸਾਡੇ ਦਰਬਾਰ ਮਈਆ ਜੀ ਦੇ ਮੁੱਖ ਸੇਵਾਦਾਰ ਵਾ ਸ਼ੰਭੂ ਜੀ, ਬਾਬਾ ਜੀ, ਉਹਨਾਂ ਨੇ ਮੀਟਿੰਗ ਦੇ ਵਿੱਚ ਕਿਹਾ ਸੀ ਵੀ 15 ਤਰੀਕ ਨੂੰ ਮੈਂ ਭੁੱਖ ਹੜਤਾਲ ਤੇ ਬੈਠਾਂਗਾ। 7 ਤੋਂ 15 ਤੱਕ ਆਪਾਂ ਸ਼ਾਂਤਮਈ ਢੰਗ ਦੇ ਨਾਲ ਭੁੱਖ ਹੜਤਾਲ, ਜਿਹੜਾ ਉੱਥੇ ਪ੍ਰੋਟੈਸਟ ਕਰਨਾ ਆ, ਹੜਤਾਲ ਕਰਨੀ ਆ ਤੇ ਧਰਨਾ ਲਗਾਉਣਾ ਆ, ਤੇ ਜੇ ਮਸਲਾ ਨਹੀਂ ਹੱਲ ਹੁੰਦਾ ਫਿਰ ਉਹਨੂੰ ਥੋੜਾ ਉਗਰ ਰੂਪ ਦੇਣਾ ਹੈ। ਤਾਂ ਮੈਨੂੰ ਪੂਰਨ ਭਰੋਸਾ ਹੈ ਕਿ ਜੇਕਰ ਤੁਹਾਡੇ ਜਿਹੜੇ ਨਗਰ ਦੇ ਲੋਕ ਆ, ਬਹੁਤ ਹੀ ਸੰਘਰਸ਼ੀਲ ਆ, ਕ੍ਰਾਂਤੀਕਾਰੀ ਆ, ਲੜਨ ਵਾਲੇ ਆ, ਖੜਨ ਵਾਲੇ ਆ, ਅੜਨ ਵਾਲੇ ਆ, ਕਿਉਂਕਿ ਮੈਂ ਆਉਂਦਾ ਰਹਿੰਦਾ ਇੱਥੇ, ਅਸੀਂ ਛੋਟੇ ਛੋਟੇ ਹੁੰਦੇ ਬਚਪਨ ਤੋਂ ਹੀ।
ਪਹਿਲਾਂ ਤਾਂ ਜੀ ਜੈ ਭੀਮ, ਜੈ ਭਾਰਤ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਤੇ ਸਾਡੀ ਗ੍ਰਾਮ ਪੰਚਾਇਤ ਪਿੰਡ ਰਾਮਗੜ੍ਹ ਵੱਲੋਂ ਲੋਕ ਇਨਸਾਫ਼ ਮੰਚ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ, ਜੋ ਸਾਡੇ ਆਮ ਇਜਲਾਸ ਵੀ ਅੱਜ ਹੋਇਆ ਜੀ, ਤੇ ਇਹਨੇ ਇਸ ਗੱਲੋਂ ਧੰਨਵਾਦੀ ਹਾਂ ਕਿ ਸਾਡੇ ਪਿੰਡ ਦੇ ਪਾਣੀ ਦੇ ਮਸਲੇ ਤੇ ਨਹੀਂ ਸਾਡੇ ਰਾਮਗੜ੍ਹ ਦਾ ਸਾਥ ਦਿੱਤਾ। ਜੇ ਜਰਨੈਲ ਜੀ, ਕਾਮਰੇਡ ਜੀ, ਹੰਸਰਾਜ ਜੀ, ਬਾਕੀ ਇਹਨਾਂ ਦੀ ਪੂਰੀ ਟੀਮ, ਇਹਨਾਂ ਦੇ ਅਸੀਂ ਤਹਿ ਦਿਲੋਂ ਧੰਨਵਾਦੀ ਵੀ ਹਾਂ ਤੇ ਅਸੀਂ ਮੋਢੇ ਦੇ ਮੋਢਾ ਨਾਲ ਨਾਲ ਲਾ ਕੇ ਚੱਲਾਂਗੇ ਇਹਨਾਂ ਦੇ ਨਾਲ। ਬਾਕੀ ਜੋ ਇਹ ਕੋਈ ਵੀ ਇਹਨਾਂ ਨੂੰ ਗੱਲਬਾਤ ਦੀ ਲੋੜ ਪੈਂਦੀ ਆ ਜਾਂ ਸਲਾਹ ਮਸ਼ਵਰਾ ਇਹਨਾਂ ਦਾ ਅਸੀਂ ਲਵਾਂਗੇ। ਅਸੀਂ ਤਾਂ ਚਲੋ ਹਾਲੇ ਇੰਨੇ ਜੋਗੇ ਹੈ ਨਹੀਂ। ਅਸੀਂ ਜਿਹੜਾ ਪਾਣੀ ਦਾ ਮਸਲਾ ਹੈ, ਸਾਡੀ ਗ੍ਰਾਮ ਪੰਚਾਇਤ ਵੱਲੋਂ ਪੂਰਾ ਸਪੋਰਟ ਹੋਊਗਾ ਜੀ, ਪੂਰੀ ਸਾਥ ਹੋਊਗਾ ਜੀ।